ਤੋਂ ਬੜਾ ਪ੍ਰਭਾਵੀ ਜਾਪਦਾ, ਸ਼ਾਂਤ ਜਾਪਦਾ। ਮੂੰਹ ਤੋਂ ਮਿੱਠੀਆਂ ਗੱਲਾਂ ਵੀ ਕਰਨ ਵਾਲੇ ਹੋਣਗੇ, ਬਹੁਤ ਲੋਕ ਐਸੇ ਮਿਲ ਜਾਣਗੇ। ਅੰਦਰ ਦੀ ਤਪਸ਼ ਕੌਣ ਬੁਝਾਵੇ ਜੀ? ਮਹਾਰਾਜ ਕਹਿੰਦੇ ਨੇ ਨਾ ਜੀ, ਤ੍ਰਿਸ਼ਨਾ ਦਾਧੀ ਜਲ ਮੂਈ। ਤ੍ਰਿਸ਼ਨਾ ਅੰਦਰੋਂ ਜਦੋਂ ਬੁਝ ਜਾਂਦੀ ਹੈ, ਜਲ ਜਾਂਦੀ ਹੈ, ਸੜ ਜਾਂਦੀ ਹੈ। ਕਿਉਂਕਿ ਜਿੰਨਾ ਚਿਰ ਸਾਡੇ ਅੰਦਰ ਦੀ ਤ੍ਰਿਸ਼ਨਾ ਨਹੀਂ ਮੁੱਕਦੀ, ਤ੍ਰੇਹ ਨਹੀਂ ਮੁੱਕਦੀ, ਬੰਦਾ ਸ਼ਾਂਤ ਨਹੀਂ ਹੋ ਸਕਦਾ। ਬੰਦਾ ਬਾਹਰੀ ਤੌਰ ਤੇ ਤਾਂ ਆਪਾਂ ਜਦੋਂ ਸਰੀਰ ਨੂੰ ਗਰਮੀ ਲੱਗਦੀ ਹੈ, ਏਸੀ ਦਾ ਪ੍ਰਬੰਧ ਕਰ ਲੈਂਦੇ ਹਾਂ, ਕਿੰਨਾ ਕੁਝ ਪ੍ਰਬੰਧ ਕਰ ਲੈਂਦੇ ਹਾਂ। ਜਦੋਂ ਅੰਦਰ ਮਨ ਤਪਿਆ ਹੋਵੇ, ਅੰਦਰੋਂ ਬੰਦਾ ਤਪਿਆ ਹੋਵੇ, ਹੁਣ ਅੰਦਰ ਤਪਿਆ ਹੋਇਆ ਮਨੁੱਖ ਹੈ, ਉਹਨੂੰ ਕਿਵੇਂ ਠੰਡਾ ਕੀਤਾ ਜਾ ਸਕਦਾ ਹੈ? ਅੰਦਰ ਦੀ ਤਪਸ਼ ਗੁਰੂ ਸਾਹਿਬ ਜੀ ਬਾਣੀ ਵਿੱਚ ਲਿਖਦੇ ਨੇ, ਮਹਾਰਾਜ ਕਹਿੰਦੇ ਚੰਦਨ ਚੰਦਨ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸ਼ੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਚੰਦਨ ਦੀ ਤਸੀਰ ਨੂੰ ਠੰਡਾ ਮੰਨਿਆ ਜਾਂਦਾ ਹੈ ਜੀ। ਚੰਦਨ ਦਾ ਲੇਪ ਕਰਦੇ ਨੇ ਪੰਡਤ ਲੋਕ ਮੱਥੇ ਦੇ ਉੱਤੇ। ਗੁਰੂ ਸਾਹਿਬ ਜੀ ਕਹਿੰਦੇ ਕੀ ਚੰਦਨ ਦਾ ਲੇਪ ਕਰਕੇ ਬੰਦਾ ਠੰਡਾ ਹੋ ਜਾਂਦਾ ਹੈ? ਠੀਕ ਹੈ, ਬਾਹਰੀ ਤੌਰ ਤੇ ਠੰਡ ਮਹਿਸੂਸ ਹੋ ਸਕਦੀ ਹੈ, ਅੰਦਰ ਜਿਹੜਾ ਮਨ ਤਪਿਆ ਫਿਰਦਾ, ਅੰਦਰ ਦੀ ਜਿਹੜੀ ਤਪਸ਼ ਹੈ, ਅੰਦਰ ਜਿਹੜਾ ਕ੍ਰੋਧ ਹੈ, ਕਪਟਪੁਣਾ ਹੈ, ਹੰਕਾਰਪੁਣਾ, ਉਹ ਨਹੀਂ ਨਿਕਲਿਆ। ਗੁਰੂ ਸਾਹਿਬ ਜੀ ਕਹਿੰਦੇ ਉਹ ਕਿਵੇਂ ਨਿਕਲੂਗਾ? ਅੰਦਰ ਦੇ ਤਪਸ਼ ਨੂੰ ਕੱਢਣ ਵਾਸਤੇ ਮਹਾਰਾਜ ਕਹਿੰਦੇ ਤੈਨੂੰ ਨਾਮ ਜਪਣਾ ਪਵੇਗਾ। ਤੁਸੀਂ ਗੁਰੂ ਕੇ ਦਰਬਾਰ ਵਿੱਚ ਪਹੁੰਚਦੇ ਹੋ, ਦਰਬਾਰ ਵਿੱਚ ਬਹਿ ਕੇ ਗੁਰਬਾਣੀ ਦੀ ਵਿਚਾਰ ਸੁਣਦੇ ਹੋ, ਇੱਥੇ ਬਹਿ ਕੇ katha vichar ਨਾਲ ਜੁੜਦੇ ਹੋ, ਨਾਮ ਜਪਦੇ ਹੋ। ਕਾਹਦੇ ਲਈ ਇਹ ਸਭ ਕੁਝ ਜੀ? ਅੰਦਰ ਦੀ ਤਪਸ਼ ਨੂੰ ਮਿਟਾਉਣ ਵਾਸਤੇ। ਅੰਦਰ ਤਪਸ਼ ਹੈ, ਬੰਦਾ ਜੀ ਨਹੀਂ ਸਕਦਾ, ਤੁਹਾਡੀ ਇਕਾਗਰਤਾ ਕਦੇ ਨਹੀਂ ਬਣ ਸਕਦੀ। ਸ਼ਾਂਤੀ ਤਾਂ ਆਵੇਗੀ ਜੇ ਤਪਸ਼ ਬੁਝੂਗੀ। ਠੰਡਾ ਬੰਦਾ ਤਾਂ ਹੁੰਦਾ ਜੀ ਅੰਦਰ ਦੀ ਤਪਸ਼ ਖਤਮ ਹੋ ਸਕਦੀ ਹੈ। ਗੁਰੂ ਸਾਹਿਬ ਜੀ।